ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਵੀ ਕੱਲ੍ਹ ਸੀਗੀ 29 ਸਤੰਬਰ ਤੇ ਬਾਬਾ ਫਰੀਦ ਯੂਨੀਵਰਸਿਟੀ ਨੇ ਅਪਡੇਟ ਪਾ ਦਿੱਤੀ ਆ। staffnurse ਦਾ ਪੇਪਰ ਜਿਹੜਾ ਕੈਂਸਲ ਹੋਇਆ ਸੀਗਾ ਕਿਸੇ ਕਾਰਨ, ਤੁਸੀਂ ਵੈਬਸਾਈਟ ਤੇ ਵੀ ਦੇਖ ਸਕਦੇ ਹੋ ਤੇ ਮੈਂ ਵੀ ਤੁਹਾਨੂੰ ਦੱਸ ਦਿੱਤਾ ਆ ਵੀ ਇਹਨਾਂ ਨੇ ਨਾ ਦੁਬਾਰਾ ਪੋਸਟ ਪਾਤੀ ਆ ਵੀ ਜਿਹੜਾ ਪੇਪਰ ਆ 17 ਤਰੀਕ ਨੂੰ ਅਕਤੂਬਰ ਮਹੀਨੇ 'ਚ ਹੋਏਗਾ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਮਤਲਬ ਤੁਸੀਂ ਜਿਨ੍ਹਾਂ ਨੇ ਪੇਪਰ ਭਰਿਆ ਆ ਉਹਨਾਂ ਨੂੰ ਪਤਾ ਹੋਏਗਾ ਵੀ ਬੜੀ ਮਾੜੀ ਗੱਲ ਆ ਇਹਨਾਂ ਲਈ। ਇਹਨਾਂ ਨੇ ਪੇਪਰ ਭਰਨ ਦਾ ਫਾਰਮ ਜਿਹੜਾ ਓਪਨ, ਪੋਰਟਲ ਓਪਨ ਕੀਤਾ ਸੀਗਾ, ਪੋਰਟਲ ਕੀਤਾ ਸੀਗਾ ਇਹਨਾਂ ਨੇ ਓਪਨ ਆਪਣੇ ਸੱਤਵੇਂ ਮਹੀਨੇ ਜੁਲਾਈ 'ਚ, ਤੇ ਅੱਠਵਾਂ ਮਹੀਨਾ ਸਾਰਾ ਇੱਦਾਂ ਹੀ ਗਿਆ। ਨੌਵੇਂ ਮਹੀਨੇ ਇਹਨਾਂ ਨੇ 7 ਤਰੀਕ ਨੂੰ ਪੇਪਰ ਲੈਣਾ ਸੀਗਾ, ਜਿਹੜਾ ਕਿ ਕੰਪਿਊਟਰ ਬੇਸਡ ਐਗਜ਼ਾਮ ਸੀਗਾ। ਕਿਸੇ ਕਾਰਨ, ਕੋਈ ਕਹਿੰਦੇ ਤਕਨੀਕੀ ਪ੍ਰੋਬਲਮ ਸੀਗੀ, ਜਿਹਦੇ ਕਾਰਨ ਵੀ ਪੇਪਰ ਰੱਦ ਕੀਤਾ ਗਿਆ ਆ, ਇਹਨਾਂ ਕੋਲ ਨਹੀਂ ਹੋਇਆ। ਤੇ ਹੁਣ ਇਹਨਾਂ ਨੇ ਮਤਲਬ ਬਕਾਇਦਾ ਪੋਰਟਲ ਦੇ ਉੱਤੇ ਲਿਖ ਕੇ ਪਾਇਆ ਵਾ ਵੈਬਸਾਈਟ 'ਤੇ ਵੀ OMR sheet ਦੇ ਨਾਲ ਪੇਪਰ ਲਿਆ ਜਾਏਗਾ। ਤੇ ਦੇਖੋ ਵੀ ਦੋਸਤੋ, ਬੜੀ ਮਾੜੀ ਗੱਲ ਆ ਇਹਨਾਂ ਲਈ ਵੀ ਹੁਣ ਵੀ ਤਾਂ ਇਹਨਾਂ ਨੇ OMR sheet 'ਤੇ ਲੈਣਾ ਵਾ ਪੇਪਰ, ਇਹ ਤੁਸੀਂ ਪਹਿਲਾਂ ਹੀ OMR sheet 'ਤੇ ਲੈ ਲੈਂਦੇ ਤੇ ਜਿਹੜਾ ਕਿ ਸਾਡਾ ਟਾਈਮ ਨਾ ਖਰਾਬ ਹੁੰਦਾ। ਤੇ ਹੁਣ ਇੰਨੇ ਲੋਕ ਜਿਹੜੇ ਖੱਜਲ ਹੋਏ ਆ, ਪਹਿਲਾਂ ਉੱਥੇ ਗਏ ਸੀਗੇ ਆਪਣੇ ਆਪਣੇ ਸੈਂਟਰਾਂ 'ਤੇ ਦੂਰ ਦੂਰੋਂ। ਤੇ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਜਿਹੜਾ ਬੰਦਾ ਜਿਹੜੇ ਜ਼ਿਲ੍ਹੇ 'ਚ ਰਹਿ ਰਿਹਾ ਵਾ, ਉਹੀ ਜ਼ਿਲ੍ਹੇ 'ਚ ਕਿਉਂ ਨਹੀਂ ਉਹਦਾ ਪੇਪਰ ਕੰਡਕਟ ਕੀਤਾ ਜਾਂਦਾ? ਉਹਨਾਂ ਨੂੰ ਦੂਰ ਦੂਰ ਸੈਂਟਰ ਕਿਉਂ ਦਿੱਤਾ ਜਾਂਦਾ ਵਾ? ਜਿਹੜਾ ਬੰਦਾ ਪਠਾਨਕੋਟ ਦਾ ਆ, ਉਹਦਾ ਪੇਪਰ ਜਾ ਕੇ ਹੋਏਗਾ ਮੋਹਾਲੀ 'ਚ ਜਾਂ ਬਠਿੰਡੇ ਵੱਲ, ਬਠਿੰਡੇ ਵਾਲਿਆਂ ਦਾ ਇੱਧਰ। ਜਿਹੜਾ ਬਠਿੰਡੇ ਵੱਲ ਦਾ ਵਾ, ਉਹਦਾ ਬਠਿੰਡੇ ਵੱਲ ਹੀ ਕਿਉਂ ਨਹੀਂ ਲਿਆ ਜਾਂਦਾ ਪੇਪਰ? ਇਹਦੇ ਪਿੱਛੇ ਵੀ ਬਹੁਤ ਵੱਡੇ ਕਾਰਨ ਆ, ਪਤਾ ਨਹੀਂ ਜੀ, ਇਹਦਾ ਮੈਨੂੰ ਵੀ ਨਹੀਂ ਪਤਾ। ਮੈਂ ਇਸ ਚੀਜ਼ 'ਤੇ ਸਰਚ ਕਰੂੰਗਾ, ਵੀਡੀਓ ਬਣਾਊਂਗਾ ਵੀ ਇੱਦਾਂ ਕਿਉਂ ਕੀਤਾ ਜਾਂਦਾ ਆ। ਤੇ ਬਾਕੀ ਜਿਹੜੇ ਜਿਹੜੇ ਜਿਨ੍ਹਾਂ ਨੇ ਪੇਪਰ ਭਰਿਆ ਵਾ, ਜਿਹੜੇ ਜਿਹੜੇ ਨਰਸਿੰਗ ਵਾਲੇ ਹੈਗੇ ਆ, ਵੀ ਖਿੱਚ ਲਓ ਤਿਆਰੀ ਹੁਣ, ਤੇ ਪੇਪਰ ਆ ਗਿਆ 17 ਤਰੀਕ ਨੂੰ, OMR sheet 'ਤੇ ਹੋਣਾ ਆ। ਤੇ ਬਸ ਫਿਰ ਹਨੇਰੀਆਂ ਠਾਲ ਦਿਓ, ਲੈਣੀ ਆ ਜੋਬ ਐਤਕੀ, ਇਹੀ ਆਪਣੀ ਕੋਸ਼ਿਸ਼ ਆ ਜੀ। ਤੇ ਮੇਰੀ ਸਰਕਾਰ ਨੂੰ ਇਹ ਅਪੀਲ ਆ ਵੀ ਤੁਸੀਂ ਇਹੋ ਜਿਹੇ ਪੰਗੇ ਨਾ ਕਰਿਆ ਕਰੋ, ਇਹੋ ਜਿਹੇ ਕੰਮ ਨਾ ਕਰਿਆ ਕਰੋ ਵੀ ਤੁਸੀਂ ਪਹਿਲਾਂ ਹੀ ਇਹੋ ਜਿਹੀ ਯੂਨੀਵਰਸਿਟੀ ਨੂੰ, ਇਹੋ ਜਿਹੇ ਸੈਂਟਰ ਨੂੰ ਮਤਲਬ ਪਰਮਿਸ਼ਨ ਦਿਓ ਕੰਡਕਟ ਕਰਨ ਦੀ, ਜਿਹੜੇ ਕਰਵਾ ਸਕਣ। ਕਿਉਂਕਿ ਪਹਿਲੀ ਗੱਲ, ਜਿਹੜੇ ਕੈਂਡੀਡੇਟਸ ਹੁੰਦੇ ਆ, ਉਹਨਾਂ ਦੇ ਨਾਲ ਇੱਕ ਇੱਕ ਬੰਦਾ ਤਾਂ ਆਉਂਦਾ ਹੀ ਆਉਂਦਾ ਵਾ। ਪੇਰੈਂਟਸ ਆਉਣਗੇ, ਕਿਸੇ ਦੇ ਮਾਂ ਆਊਗੇ, ਕਿਸੇ ਦੇ ਪਿਓ ਆਊਗੇ, ਕਿਸੇ ਦੇ ਆਪਣਾ ਕੀ ਕਹਿੰਦੇ ਆ ਹਸਬੈਂਡ ਆਊਗਾ ਕਿਸੇ ਦਾ, ਕਿਸੇ ਦਾ ਭਰਾ ਆਊਗਾ। ਤੇ ਬੜਾ ਔਖਾ ਹੁੰਦਾ ਆ ਵੀ ਨਾਲ ਦਾ ਵੀ ਖੱਜਲ ਹੁੰਦਾ ਵਾ ਤੇ ਉੱਪਰੋਂ ਜਿਹੜਾ ਕਿਰਾਇਆ ਲੱਗਦਾ ਆ ਤੇ ਦਿਨ ਖਰਾਬ ਹੁੰਦਾ ਆ, ਟਾਈਮ ਵੇਸਟ ਹੁੰਦਾ ਆ। ਆਲਮੋਸਟ ਸਾਰੇ ਪ੍ਰਾਈਵੇਟ ਜੋਬਾਂ ਵਾਲੇ ਆ ਤੇ ਤੁਸੀਂ ਜਾਣਦੇ ਹੀ ਆ, ਪ੍ਰਾਈਵੇਟ ਛੁੱਟੀ ਨਹੀਂ ਮਿਲਦੀ।
ਤੇ ਤਾਂ ਕਰਕੇ ਮੇਰੀ ਸਰਕਾਰ ਨੂੰ ਇਹੀ ਬੇਨਤੀ ਆ ਵੀ ਤੁਸੀਂ ਪਹਿਲਾਂ ਹੀ ਉਸ ਹਿਸਾਬ ਨਾਲ ਪੇਪਰ ਲਓ ਜਿਹੜਾ ਕਿ ਤੁਹਾਡਾ ਪੇਪਰ ਰੱਦ ਨਾ ਹੋਵੇ ਤੇ ਨਾ ਹੀ ਕੋਈ ਕਿਸੇ ਨੂੰ ਦਿੱਕਤ ਆਵੇ, ਨਾ ਹੀ ਕੋਈ ਖੱਜਲ ਹੋਵੇ। ਤੇ ਬਾਕੀ ਦੋਸਤੋ, ਖਿੱਚ ਲਓ ਤਿਆਰੀ, ਆਪਾਂ ਵੀ ਬਸ ਖਿੱਚੀ ਹੋਈ ਆ ਤੇ ਬਸ ਹੁਣ ਮੈਂ ਤਿਆਰੀ ਸ਼ੁਰੂ ਕਰ ਦੇਣੀ ਆ ਇੱਕ ਅੱਧੇ ਦਿਨ 'ਚ। ਮੈਂ ਥੋੜ੍ਹਾ ਬਿਜ਼ੀ ਸੀਗਾ ਤੇ ਵੀਡੀਓ ਵੀ ਇਸ ਕਰਕੇ ਘੱਟ ਪਾ ਰਿਹਾ ਵਾਂ, ਬਿਜ਼ੀ ਆ ਥੋੜ੍ਹਾ ਜਿਹਾ। ਤੇ ਬਾਕੀ ਆਪਾਂ ਤਿਆਰੀ ਖਿੱਚ ਦੇਣੀ ਆ, ਤੁਸੀਂ ਵੀ ਤਿਆਰੀ ਖਿੱਚੋ, ਪੜ੍ਹੋ, ਦੱਬ ਕੇ ਪੜ੍ਹੋ, ਮਿਹਨਤ ਕਰੋ। ਠੀਕ ਆ ਦੋਸਤੋ, ਧੰਨਵਾਦ।